ਬਾਬਾ ਕਲਾਧਾਰੀ ਜੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕੁਲ ਵਿੱਚੋਂ ਸਨ, ਜੋ ਦਸਵੇਂ ਪਾਤਸ਼ਾਹ ਧੰਨ ਸ਼੍ਰੀ guru gobind singh ji ਦੇ ਵਕਤ ਸਨ। ਬਾਬਾ ਕਲਾਧਾਰੀ ਜੀ ਦੀ ਬੰਸ ਰੁਕ ਗਈ। ਬਾਬਾ ਕਲਾਧਾਰ ਜੀ ਨੇ ਬੜੇ ਉਪਾਅ ਕੀਤੇ, ਪਰ ਉਹਨਾਂ ਦੀ ਕੁਲ ਅੱਗੇ ਨਾ ਵਧੀ। ਬਾਬਾ ਕਲਾਧਾਰੀ ਜੀ ਧੰਨ ਸ਼੍ਰੀ guru gobind singh ji ਦੇ ਕੋਲ ਆਏ। ਕਲਗੀਧਰ ਪਾਤਸ਼ਾਹ ਵਿਭੋਰ ਸਾਹਿਬ ਸਨ, ਜਿੱਥੇ ਧੰਨ ਸ਼੍ਰੀ guru gobind singh ji ਨੇ ਚੌਪਈ ਦਾ ਪਾਠ ਉਚਾਰਿਆ ਸੀ। ਜਦੋਂ ਕਲਾਧਾਰੀ ਬਾਬਾ ਜੀ ਗੁਰੂ ਸਾਹਿਬ ਦੇ ਕੋਲ ਆਏ ਤਾਂ ਗੁਰੂ ਸਾਹਿਬ ਨੇ ਉਹਨਾਂ ਦਾ ਬੜਾ ਸਤਿਕਾਰ ਕੀਤਾ। ਧੰਨ guru gobind singh ji ਕਹਿੰਦੇ, ਤੁਹਾਡਾ ਜਨਮ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕੁਲ ਵਿੱਚੋਂ ਹੈ। ਬਾਬਾ ਕਲਾਧਾਰੀ ਜੀ ਨੇ ਦਸਵੇਂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ। ਉਹ ਕਹਿਣ ਲੱਗੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕੁਲ ਅੜ ਗਈ ਹੈ, ਉਹ ਅੱਗੇ ਨਹੀਂ ਵਧ ਰਹੀ। ਤਾਂ ਕਲਗੀਧਰ ਪਾਤਸ਼ਾਹ ਧੰਨ guru gobind singh ji ਨੇ ਉਹਨਾਂ ਨੂੰ ਭੇਦ ਦੱਸਿਆ ਕਿ ਉਹਨਾਂ ਦੀ ਕੁਲ ਅੱਗੇ ਕਿਉਂ ਨਹੀਂ ਵਧ ਰਹੀ। ਦਸਵੇਂ ਪਾਤਸ਼ਾਹ ਧੰਨ guru gobind singh ji ਕਹਿੰਦੇ, ਤੁਹਾਡੀ ਕੁਲ ਵਿੱਚੋਂ ਅਜੇ ਤੱਕ ਕਿਸੇ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ। ਖੰਡੇ ਬਾਟੇ ਦਾ ਅੰਮ੍ਰਿਤ ਭਲਿਆਂ ਨੇ ਵੀ ਛਕ ਲਿਆ, ਸੋਢੀਆਂ ਨੇ ਵੀ ਛਕ ਲਿਆ, ਪਰ ਤੁਸੀਂ ਅਜੇ ਤੱਕ ਨਹੀਂ ਛਕਿਆ। ਜੇ ਤੁਸੀਂ ਅੰਮ੍ਰਿਤ ਛਕ ਲਓਗੇ ਤਾਂ ਬੇਦੀ ਕੁਲ ਅੱਗੇ ਚੱਲੇਗੀ। ਕਲਾਧਾਰੀ ਬਾਬਾ ਜੀ ਕਹਿਣ ਲੱਗੇ, ਮੈਂ ਬਿਰਧ ਹੋ ਚੁੱਕਾ। ਤਾਂ ਧੰਨ guru gobind singh ji ਨੇ ਬਾਬਾ ਜੀ ਦੇ ਪੁੱਤਰ ਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਦਿੱਤੀ। ਬਾਬਾ ਕਲਾਧਾਰੀ ਜੀ ਦੇ ਪੁੱਤਰ ਬਾਬਾ ਅਜੀਤ ਸਿੰਘ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਕਲਗੀਧਰ ਪਾਤਸ਼ਾਹ ਜੀ ਨੇ ਬਾਬਾ ਅਜੀਤ ਸਿੰਘ ਜੀ ਨੂੰ ਬਚਨ ਕੀਤੇ ਕਿ ਤੁਹਾਡੇ ਘਰ ਇੱਕ ਪੁੱਤਰ ਹੋਏਗਾ, ਉਸ ਦਾ ਨਾਮ ਸਾਹਿਬ ਸਿੰਘ ਹੋਏਗਾ। ਉਹ ਬੇਅੰਤ ਪਰਉਪਕਾਰ ਕਰੇਗਾ, ਉਹ ਬੜਾ ਬਲ ਵਾਲਾ ਹੋਏਗਾ ਤੇ ਕਾਠ ਦੀਆਂ ਤੋਪਾਂ ਚਲਾਏਗਾ। ਜਦੋਂ ਧੰਨ guru gobind singh ji ਨੰਦੇੜ ਵੱਲ ਗਏ, ਦੱਖਣ ਦੇ ਵੱਲ ਗਏ, ਜਿੱਥੇ ਗੁਰੂ ਸਾਹਿਬ ਜੋਤੀ ਜੋਤ ਸਮਾਏ। ਗੁਰੂ ਸਾਹਿਬ ਤੋਂ ਬਾਅਦ ਜਦੋਂ ਭਾਈ ਅਜੀਤ ਸਿੰਘ ਜੀ ਬੇਦੀ ਵੱਡੇ ਹੋ ਗਏ, ਉਹਨਾਂ ਨੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਤੇ ਪੰਥ ਦੇ ਮਹਾਨ ਕਾਰਜ ਕੀਤੇ। ਇੱਕ ਵਾਰ ਕਲਗੀਧਰ ਪਾਤਸ਼ਾਹ ਜੀ ਸ਼ਿਕਾਰ ਖੇਡਣ ਦੇ ਵਾਸਤੇ ਆਪਣੇ ਸਿੱਖਾਂ ਦੇ ਨਾਲ ਅਨੰਦਪੁਰ ਸਾਹਿਬ ਤੋਂ ਬਾਹਰ ਨਿਕਲੇ। ਗੁਰੂ ਸਾਹਿਬ ਦੇ ਨਾਲ ਚਾਲੀ ਤੋਂ ਪੰਜਾਹ ਸਿੱਖ ਸਨ। ਸਭ ਬਾਹਰ ਨੂੰ ਚੱਲ ਪਏ। ਚਲਦਿਆਂ ਚਲਦਿਆਂ ਗੁਰੂ ਸਾਹਿਬ ਦਾ ਘੋੜਾ ਇੱਕ ਜਗ੍ਹਾ ਰੁਕ ਗਿਆ, ਉਹ ਅੱਗੇ ਨਾ ਵਧਿਆ। ਤਾਂ ਗੁਰੂ ਸਾਹਿਬ ਜੀ ਨੇ ਆਪਣੇ ਸਿੰਘਾਂ ਨੂੰ ਬਚਨ ਕੀਤਾ। ਗੁਰੂ ਸਾਹਿਬ ਕਹਿਣ ਲੱਗੇ, ਸਿੰਘੋ, ਵੇਖੋ ਸਾਡਾ ਘੋੜਾ ਕਿਉਂ ਖੜਾ ਹੋ ਗਿਆ। ਕਲਗੀਧਰ ਪਾਤਸ਼ਾਹ ਜੀ ਨੇ ਇੱਕ ਬਿੱਧ ਬਣਾਈ। ਉਹ ਕਹਿਣ ਲੱਗੇ, ਸਿੰਘੋ, ਵੇਖੋ ਕੀ ਗੱਲ ਹੈ। ਗੁਰੂ ਸਾਹਿਬ ਦੇ ਸਿੱਖਾਂ ਨੇ ਅੱਗੇ ਜਾ ਕੇ ਦੇਖਿਆ ਤਾਂ ਉਹ ਕਹਿਣ ਲੱਗੇ, ਮਹਾਰਾਜ, ਅੱਗੇ ਕੋਈ ਰੁਕਾਵਟ ਨਹੀਂ। ਉਹ ਕਹਿਣ ਲੱਗੇ, ਮਹਾਰਾਜ, ਸਾਨੂੰ ਸਮਝ ਨਹੀਂ ਆ ਰਹੀ ਕਿ ਤੁਹਾਡਾ ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ। ਆਪ ਜਾਣੀ ਜਾਣੋ, ਆਪ ਹੀ ਦੱਸੋ ਕਿ ਤੁਹਾਡਾ ਘੋੜਾ ਕਿਉਂ ਅੱਗੇ ਨਹੀਂ ਜਾ ਰਿਹਾ।
ਗੁਰੂ ਸਾਹਿਬ ਕਹਿਣ ਲੱਗੇ, ਸਾਡਾ ਘੋੜਾ ਇਸ ਲਈ ਅੱਗੇ ਨਹੀਂ ਜਾ ਰਿਹਾ ਕਿਉਂਕਿ ਜਿਹੜਾ ਅਸੀਂ ਕੰਮ ਕਰਨ ਚੱਲੇ ਹਾਂ ਉਹ ਅਧੂਰਾ ਰਹਿ ਸਕਦਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਸਾਡੇ ਸਿੰਘਾਂ ਵਿੱਚੋਂ ਇੱਕ ਸਿੱਖ ਐਸਾ ਹੈ ਜਿਸ ਨੇ ਆਪਣੇ ਕੇਸਾਂ ਵਿੱਚ ਕੰਘਾ ਨਹੀਂ ਕੀਤਾ। ਗੁਰੂ ਸਾਹਿਬ ਕਹਿਣ ਲੱਗੇ, ਉਹ ਸਿੱਖ ਸਾਡੇ ਸਾਹਮਣੇ ਹਾਜ਼ਰ ਹੋ ਜਾਏ ਜਾਂ ਅਸੀਂ ਉਹਨੂੰ ਨਾਮ ਲੈ ਕੇ ਬੁਲਾਈਏ। ਜਿਹੜੇ ਸਿੱਖ ਨੇ ਕੰਘਾ ਨਹੀਂ ਸੀ ਕੀਤਾ, ਉਹ ਗੁਰੂ ਸਾਹਿਬ ਦੇ ਸਾਹਮਣੇ ਹਾਜ਼ਰ ਹੋਇਆ। ਉਹਨਾਂ ਨੇ ਗੁਰੂ ਸਾਹਿਬ ਤੋਂ ਹੱਥ ਜੋੜ ਕੇ ਮਾਫੀ ਮੰਗੀ। ਉਹ ਕਹਿਣ ਲੱਗਾ, ਅੱਜ ਮੈਂ ਕਿਸੇ ਕੰਮ ਵਾਸਤੇ ਘਰੋਂ ਜਲਦੀ ਬਾਹਰ ਚਲਾ ਗਿਆ ਸੀ, ਜਿਸ ਕਰਕੇ ਮੈਂ ਕੇਸਾਂ ਵਿੱਚ ਕੰਘਾ ਨਹੀਂ ਕਰ ਸਕਿਆ। ਮਹਾਰਾਜ, ਮੇਰੇ ਕੋਲੋਂ ਬੜੀ ਵੱਡੀ ਗਲਤੀ ਹੋ ਗਈ। ਉਹ ਕਹਿਣ ਲੱਗਿਆ, ਮੈਨੂੰ ਬਖਸ਼ ਲਓ। ਗੁਰੂ ਸਾਹਿਬ ਨੇ ਉਦੋਂ ਕੇਸਾਂ ਦੀ ਮਹਾਨਤਾ ਬਾਰੇ ਸਿੰਘਾਂ ਨੂੰ ਦੱਸਿਆ। ਗੁਰੂ ਸਾਹਿਬ ਕਹਿਣ ਲੱਗੇ, ਸਿੰਘੋ, ਰੋਜ਼ ਕੇਸਾਂ ਨੂੰ ਕੰਘਾ ਕਰਨਾ ਹੈ ਤੇ ਬੜੇ ਪ੍ਰੇਮ ਦੇ ਨਾਲ ਇਹਨਾਂ ਕੇਸਾਂ ਦੀ ਸੰਭਾਲ ਕਰਨੀ ਹੈ। ਗੁਰੂ ਸਾਹਿਬ ਨੇ ਉਸ ਸਿੱਖ ਨੂੰ ਹੁਕਮ ਕੀਤਾ ਕਿ ਆਪਣੇ ਕੇਸਾਂ ਵਿੱਚ ਕੰਘਾ ਕਰ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਵਧਿਆ। ਇੱਕ ਦਿਨ ਕਲਗੀਧਰ ਪਾਤਸ਼ਾਹ ਜੀ ਭੁੱਚੋ ਮੰਡੀ ਵੱਲ ਜਾ ਰਹੇ ਸਨ। ਗੁਰੂ ਸਾਹਿਬ ਆਪਣੇ ਨੀਲੇ ਘੋੜੇ ਤੇ ਸਵਾਰ ਸਨ। ਰਸਤੇ ਵਿੱਚ ਘੋੜਾ ਜਿੱਥੇ ਵੀ ਪਾਣੀ ਵੇਖਦਾ, ਉੱਧਰ ਜਾਣ ਨੂੰ ਉਹ ਖਿੱਚ ਕਰਦਾ। ਗੁਰੂ ਸਾਹਿਬ ਨੂੰ ਪਤਾ ਚੱਲ ਗਿਆ ਕਿ ਘੋੜੇ ਨੂੰ ਪਿਆਸ ਲੱਗੀ ਹੈ। ਤਾਂ ਗੁਰੂ ਸਾਹਿਬ ਸਿੱਖਾਂ ਨੂੰ ਕਹਿਣ ਲੱਗੇ, ਜਿੱਥੇ ਵੀ ਅੱਗੇ ਪਾਣੀ ਆਏਗਾ, ਅਸੀਂ ਆਪਣੇ ਘੋੜੇ ਨੂੰ ਪਾਣੀ ਪਿਲਾਣਾ ਹੈ। ਕਲਗੀਧਰ ਪਾਤਸ਼ਾਹ ਧੰਨ guru gobind singh ji ਆਪਣੇ ਨੀਲੇ ਘੋੜੇ ਤੇ ਸਵਾਰ ਹੋ ਕੇ ਅੱਗੇ ਦੇ ਅੱਗੇ ਵਧੀ ਜਾ ਰਹੇ ਨੇ। ਗੁਰੂ ਸਾਹਿਬ ਭੁੱਚੋ ਮੰਡੀ ਪਹੁੰਚ ਗਏ। ਉੱਥੇ ਬਾਹਰ-ਬਾਹਰ ਇੱਕ ਬੜਾ ਵੱਡਾ ਤਲਾਬ ਸੀ। ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਕਿਹਾ, ਜਾਓ, ਇਸ ਘੋੜੇ ਨੂੰ ਤਲਾਬ ਵਿੱਚੋਂ ਪਾਣੀ ਛਕਾ ਲਿਆਓ। ਸਿੰਘ ਆਪਣੇ ਨਾਲ ਘੋੜੇ ਨੂੰ ਲੈ ਗਏ ਤੇ ਉਸ ਨੂੰ ਜਲ ਛਕਾਉਣ ਲੱਗੇ। ਜਿਵੇਂ ਹੀ ਘੋੜੇ ਨੇ ਤਲਾਬ ਵਿੱਚ ਮੂੰਹ ਪਾਇਆ, ਉਸ ਨੇ ਆਪਣਾ ਮੂੰਹ ਉਸੇ ਵਕਤ ਬਾਹਰ ਕੱਢ ਲਿਆ। ਉਸ ਨੇ ਪਾਣੀ ਨਹੀਂ ਪੀਤਾ। ਸਿੰਘ ਘੋੜੇ ਨੂੰ ਗੁਰੂ ਸਾਹਿਬ ਦੇ ਕੋਲ ਲੈ ਕੇ ਆਏ। ਉਹ ਕਹਿਣ ਲੱਗੇ, ਮਹਾਰਾਜ, ਤੁਹਾਡਾ ਘੋੜਾ ਪਾਣੀ ਨਹੀਂ ਪੀ ਰਿਹਾ। ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਦੇਖੋ, ਕਿਤੇ ਸਾਡਾ ਘੋੜਾ ਬਿਮਾਰ ਤਾਂ ਨਹੀਂ ਹੋ ਗਿਆ। ਸਿੰਘਾਂ ਨੇ ਜਦੋਂ ਦੇਖਿਆ ਤਾਂ ਉਹ ਕਹਿਣ ਲੱਗੇ, ਮਹਾਰਾਜ, ਇਹ ਘੋੜਾ ਤਾਂ ਬਿਲਕੁਲ ਤੰਦਰੁਸਤ ਹੈ, ਇਹ ਚੜ੍ਹਦੀ ਕਲਾ ਵਿੱਚ ਹੈ, ਇਸ ਨੂੰ ਕੋਈ ਬਿਮਾਰੀ ਨਹੀਂ। ਗੁਰੂ ਸਾਹਿਬ ਕਹਿਣ ਲੱਗੇ, ਦੇਖੋ ਕਿ ਜਲ ਪੀਣ ਯੋਗ ਹੈ ਜਾਂ ਨਹੀਂ। ਸਿੰਘ ਕਹਿਣ ਲੱਗੇ, ਮਹਾਰਾਜ, ਜਲ ਤਾਂ ਪੀਣ ਯੋਗ ਹੈ, ਅਸੀਂ ਦੇਖ ਚੁੱਕੇ ਹਾਂ, ਉਹ ਤਾਂ ਬਿਲਕੁਲ ਸਾਫ਼ ਹੈ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਜਾਓ, ਨੀਲੇ ਘੋੜੇ ਨੂੰ ਵਾਪਿਸ ਲੈ ਕੇ ਜਾਓ ਤੇ ਇਸ ਨੂੰ ਜਲ ਛਕਾਓ। ਸਿੰਘ ਘੋੜੇ ਨੂੰ ਤਲਾਬ ਵੱਲ ਲੈ ਗਏ। ਉਹ ਕਹਿਣ ਲੱਗੇ, ਤੂੰ ਜੇ ਤਾਂ ਤੂੰ ਪਾਣੀ ਪੀਣ ਲਈ ਖਿੱਚ ਕਰਦਾ ਸੀ ਤੇ ਹੁਣ ਤੂੰ ਪਾਣੀ ਨਹੀਂ ਪੀ ਰਿਹਾ। ਦੂਜੀ ਵਾਰ ਲੈ ਜਾਣ ਤੇ ਵੀ ਘੋੜੇ ਨੇ ਉੱਥੋਂ ਜਲ ਨਹੀਂ ਪੀਤਾ। ਉਹ ਜਲ ਦੇ ਵਿੱਚ ਮੂੰਹ ਤਾਂ ਪਾਉਂਦਾ ਪਰ ਜਲ ਨਾ ਛਕਦਾ। ਸਿੰਘ ਗੁਰੂ ਸਾਹਿਬ ਕੋਲ ਵਾਪਸ ਆਏ ਤੇ ਕਹਿਣ ਲੱਗੇ, ਮਹਾਰਾਜ, ਘੋੜੇ ਨੇ ਜਲ ਨਹੀਂ ਛਕਿਆ, ਘੋੜਾ ਵੀ ਠੀਕ ਹੈ ਤੇ ਜਲ ਵੀ ਸਾਫ਼ ਹੈ। ਇਹ ਪਤਾ ਨਹੀਂ ਕਿ ਇਹ ਜਲ ਕਿਉਂ ਨਹੀਂ ਛਕਦਾ।
ਗੁਰੂ ਸਾਹਿਬ ਕਹਿਣ ਲੱਗੇ, ਪਹਿਲਾਂ ਤਾਂ ਇਹ ਘੋੜਾ ਜਲ ਵੱਲ ਖਿੱਚ ਕਰਦਾ ਸੀ, ਹੁਣ ਜਲ ਕਿਉਂ ਨਹੀਂ ਛਕ ਰਿਹਾ? ਇਸ ਨੇ ਪਹਿਲਾਂ ਤਾਂ ਕਦੀ ਏਦਾਂ ਕੀਤਾ ਨਹੀਂ। ਸਿੰਘੋ, ਪਤਾ ਕਰੋ ਇਸ ਤਲਾਬ ਦਾ ਮਾਲਕ ਕੌਣ ਹੈ? ਸਾਰੇ ਸਿੰਘ ਇਕੱਠੇ ਹੋ ਗਏ ਤੇ ਪਿੰਡ ਵਿੱਚ ਚਲੇ ਗਏ। ਉਹ ਇਸ ਤਲਾਬ ਦੇ ਮਾਲਕ ਨੂੰ ਲੱਭਣ ਲੱਗੇ। ਸਿੰਘਾਂ ਨੇ ਉੱਥੇ ਲੋਕਾਂ ਨੂੰ ਕਿਹਾ, ਇਹ ਤਲਾਬ ਕਿਹਦਾ ਹੈ? ਇੱਥੇ ਗੁਰੂ ਸਾਹਿਬ ਦੇ ਨੀਲੇ ਘੋੜੇ ਨੇ ਜਲ ਛਕਣਾ ਹੈ। ਤਾਂ ਉੱਥੋਂ ਦੇ ਲੋਕਾਂ ਨੇ ਕਿਹਾ, ਇਹ ਤਲਾਬ ਦਿਆਲ ਦਾਸ ਦਾ ਹੈ ਤੇ ਦਿਆਲ ਦਾਸ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਿੱਖ ਹੈ। ਸਿੱਖ ਗੁਰੂ ਸਾਹਿਬ ਕੋਲ ਵਾਪਸ ਆਏ ਤੇ ਕਹਿਣ ਲੱਗੇ, ਮਹਾਰਾਜ, ਇਹ ਤਲਾਬ ਦਿਆਲ ਦਾਸ ਦਾ ਹੈ ਤੇ ਉਹ ਦਿਆਲ ਦਾਸ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਿੱਖ ਹੈ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਪਤਾ ਕਰੋ ਇਸ ਦਿਆਲ ਦਾਸ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਹੈ ਕਿ ਨਹੀਂ? ਸਿੰਘ ਪਿੰਡ ਵਿੱਚ ਵਾਪਸ ਗਏ ਤੇ ਲੋਕਾਂ ਨੂੰ ਪੁੱਛਣ ਲੱਗੇ ਕਿ ਦਿਆਲ ਦਾਸ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਕਿ ਨਹੀਂ? ਉਹਨਾਂ ਨੂੰ ਪਤਾ ਚੱਲਿਆ ਕਿ ਦਿਆਲ ਦਾਸ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ। ਸਿੱਖ ਗੁਰੂ ਸਾਹਿਬ ਦੇ ਕੋਲ ਵਾਪਸ ਆਏ ਤੇ ਕਹਿਣ ਲੱਗੇ, ਮਹਾਰਾਜ, ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ। ਦਸਵੇਂ ਪਾਤਸ਼ਾਹ ਸ੍ਰੀ guru gobind singh ji ਅੰਮ੍ਰਿਤ ਦੀ ਮਹਾਨਤਾ ਸਮਝਾਉਂਦੇ ਨੇ ਕਿ ਅੰਮ੍ਰਿਤ ਦੀ ਮਹਾਨਤਾ ਕਿੰਨੀ ਵੱਡੀ ਹੈ। ਉਹ ਕਹਿਣ ਲੱਗੇ, ਸਿੰਘੋ, ਸਾਡੇ ਘੋੜੇ ਨੂੰ ਵੀ ਪਤਾ ਹੈ ਕਿ ਉਹਨੇ ਪਾਣੀ ਕਿੱਥੋਂ ਛਕਣਾ ਹੈ। ਸਾਡੇ ਘੋੜੇ ਨੂੰ ਇਹ ਵੀ ਪਤਾ ਹੈ ਜੇ ਨਿਗੂਰੇ ਬੰਦੇ ਕੋਲ ਪਾਣੀ ਛਕਿਆ ਤਾਂ ਕੀਤੀ ਹੋਈ ਸੇਵਾ ਵਿਅਰਥ ਜਾ ਸਕਦੀ ਹੈ। ਇਹ ਧੰਨ guru gobind singh ji ਕੌਤਕ ਕਰ ਰਹੇ ਸਨ, ਉਹ ਵੀ ਆਪਣੇ ਸਿੱਖਾਂ ਨੂੰ ਗਿਆਨ ਦੇਣ ਵਾਸਤੇ। ਜਿੱਥੇ ਧੰਨ guru gobind singh ji ਬੈਠ ਜਾਂਦੇ ਸਨ, ਉਹ ਥਾਂ ਪਵਿੱਤਰ ਹੋ ਜਾਂਦੀ ਸੀ। ਜੇ ਕਲਗੀਧਰ ਪਾਤਸ਼ਾਹ ਜੀ ਘੋੜੇ ਤੇ ਬੈਠੇ ਤਾਂ ਉਹਨਾਂ ਨੇ ਘੋੜੇ ਨੂੰ ਵੀ ਗਿਆਨ ਕਰਾ ਦਿੱਤਾ। ਗੁਰੂ ਸਾਹਿਬ ਦੇ ਨੀਲੇ ਘੋੜੇ ਨੂੰ ਪਤਾ ਹੈ ਕਿ ਮੇਰੇ ਉੱਤੇ ਕਲਗੀਧਰ ਪਾਤਸ਼ਾਹ ਜੀ ਨੇ ਸਵਾਰੀ ਕਰਨੀ ਹੈ, ਇਸ ਲਈ ਜਦੋਂ ਵੀ ਤਲਾਬ ਵਿੱਚ ਉਹ ਆਪਣਾ ਮੂੰਹ ਪਾਉਂਦਾ, ਉਹ ਜਲ ਨਾ ਛਕਦਾ। ਜਦੋਂ ਦਿਆਲ ਦਾਸ ਨੂੰ ਪਤਾ ਚੱਲਿਆ ਕਿ ਕਲਗੀਧਰ ਪਾਤਸ਼ਾਹ ਜੀ ਤੇ ਉਹਨਾਂ ਦੇ ਸਿੰਘ ਸਾਡੇ ਪਿੰਡ ਵਿੱਚ ਆਏ ਹੋਏ ਹੈ, ਤਾਂ ਦਿਆਲ ਦਾਸ ਨੇ ਉਹਨਾਂ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਉਹ ਲੰਗਰ ਲੈ ਕੇ ਗੁਰੂ ਸਾਹਿਬ ਦੇ ਵੱਲ ਚੱਲ ਪਿਆ। ਗੁਰੂ ਸਾਹਿਬ ਜੀ ਦੇ ਕੋਲ ਆ ਕੇ ਉਸਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ। ਉਹ ਗੁਰੂ ਸਾਹਿਬ ਨੂੰ ਬੇਨਤੀ ਕਰਨ ਲੱਗਾ, ਮਹਾਰਾਜ, ਪ੍ਰਸ਼ਾਦਾ ਛਕੋ, ਲੰਗਰ ਤਿਆਰ ਹੈ, ਮੈਂ ਤੁਹਾਡੇ ਵਾਸਤੇ ਪ੍ਰਸ਼ਾਦਾ ਤਿਆਰ ਕਰਾ ਕੇ ਲੈ ਕੇ ਆਇਆ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਦਿਆਲ ਦਾਸ, ਸਾਡੇ ਘੋੜੇ ਨੇ ਤੇਰੇ ਤਲਾਬ ਵਿੱਚੋਂ ਜਲ ਨਹੀਂ ਛਕਿਆ, ਤੂੰ ਕਹਿ ਰਿਹਾ ਹੈ ਕਿ ਅਸੀਂ ਤੇਰਾ ਪ੍ਰਸ਼ਾਦਾ ਪ੍ਰਵਾਨ ਕਰ ਲਈਏ। ਰਸਤੇ ਵਿੱਚ ਸਾਡੇ ਘੋੜੇ ਨੂੰ ਬੜੀ ਪਿਆਸ ਲੱਗੀ ਸੀ, ਜਿੱਥੇ ਵੀ ਜਲ ਆਂਦਾ ਉਹ ਖਿੱਚ ਕਰਦਾ ਸੀ। ਅਸੀਂ ਜਦੋਂ ਇੱਥੇ ਆਏ, ਤੇਰੇ ਤਲਾਬ ਵਿੱਚ ਘੋੜੇ ਨੂੰ ਪਾਣੀ ਪੀਣ ਵਾਸਤੇ ਲੈ ਕੇ ਆਏ, ਤਾਂ ਸਾਡੇ ਘੋੜੇ ਨੇ ਤੇਰੇ ਤਲਾਬ ਵਿੱਚੋਂ ਜਲ ਨਹੀਂ ਛਕਿਆ। ਜੇ ਸਾਡੇ ਘੋੜੇ ਨੇ ਤਲਾਬ ਵਿੱਚੋਂ ਤੇਰਾ ਜਲ ਨਹੀਂ ਛਕਿਆ, ਤਾਂ ਅਸੀਂ ਤੇਰਾ ਲੰਗਰ ਕਿਵੇਂ ਛਕ ਸਕਦੇ ਹਾਂ? ਦਿਆਲ ਦਾਸ ਕਹਿਣ ਲੱਗਿਆ, ਮਹਾਰਾਜ, ਮੇਰੇ ਕੋਲੋਂ ਕਿਹੜੀ ਗਲਤੀ ਹੋ ਗਈ ਜਿਹੜਾ ਤੁਹਾਡੇ ਘੋੜੇ ਨੇ ਮੇਰੇ ਤਲਾਬ ਵਿੱਚੋਂ ਜਲ ਨਹੀਂ ਛਕਿਆ?
ਤੇ ਤੁਸੀਂ ਵੀ ਮੇਰਾ ਪਕਾਇਆ ਹੋਇਆ ਲੰਗਰ ਨਹੀਂ ਛਕ ਰਹੇ। ਤਾਂ ਦਸਵੇਂ ਪਾਤਸ਼ਾਹ ਕਲਗੀਧਰ ਜੀ ਕਹਿਣ ਲੱਗੇ, ਤੂੰ ਦੱਸ, ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ? ਉਹ ਕਹਿਣ ਲੱਗਾ, ਮੈਂ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਪਰ ਮਹਾਰਾਜ ਮੈਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦੀ ਲੋੜ ਵੀ ਨਹੀਂ, ਕਿਉਂਕਿ ਮੈਂ ਬਾਬੇ ਆਦਮ ਦੀ ਕੁਲ ਵਿੱਚੋਂ ਹਾਂ ਤੇ ਬਾਬਾ ਆਦਮ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸੇਵਕ ਸੀ। ਸਾਡੇ ਵੱਡ ਵਡੇਰੇ ਵੀ ਗੁਰੂ ਸਾਹਿਬ ਜੀ ਦੇ ਸੇਵਕ ਸਨ ਤੇ ਫੇਰ ਮਹਾਰਾਜ ਮੈਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਹੈ? sakhi ਤੋਂ ਸਾਨੂੰ ਸਮਝ ਲੱਗਦਾ ਹੈ ਕਿ ਅੰਮ੍ਰਿਤ ਛਕਣ ਦੀ ਕਿੰਨੀ ਮਹਾਨਤਾ ਹੈ। ਇਹ ਗੱਲ ਅੱਜ ਦੇ ਸਮੇਂ ਦੀ ਵੀ ਹੈ। ਬਹੁਤ ਸਾਰੇ ਲੋਕ ਅੰਮ੍ਰਿਤ ਨਹੀਂ ਛਕਦੇ। ਜੇ ਮਾਂ-ਪਿਓ ਨੇ ਅੰਮ੍ਰਿਤ ਛਕਿਆ ਤਾਂ ਬੱਚਿਆਂ ਨੇ ਨਹੀਂ ਛਕਿਆ। ਕਿਤੇ ਬੱਚਿਆਂ ਨੇ ਛਕਿਆ ਹੋਇਆ ਤੇ ਕਿਤੇ ਮਾਂ-ਪਿਓ ਨੇ ਨਹੀਂ ਛਕਿਆ। ਕਈ ਬੱਜਰ ਕੁਰਹਿਤ ਨਹੀਂ ਕਰਦੇ, ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ। ਬਹੁਤੇ ਲੋਕ ਇਹੀ ਕਹਿੰਦੇ ਨੇ ਕਿ ਮਨ ਸਾਫ਼ ਹੋਣਾ ਚਾਹੀਦਾ ਹੈ, ਅੰਮ੍ਰਿਤ ਛਕ ਕੇ ਕੀ ਕਰਨਾ ਹੈ। ਕਈ ਕਹਿੰਦੇ ਨੇ ਕਿ ਅੰਮ੍ਰਿਤ ਛਕਣਾ ਜ਼ਰੂਰੀ ਨਹੀਂ ਹੈ। ਕਈ ਕਹਿੰਦੇ ਨੇ ਬਾਹਰ ਦਿਖਾਵਾ ਕਰਨ ਦੀ ਕੀ ਲੋੜ ਹੈ। ਕਈ ਕਹਿੰਦੇ ਨੇ ਸਾਡੇ ਤੇ ਅਜੇ ਕਿਰਪਾ ਨਹੀਂ ਹੋਈ ਜਾਂ ਅਜੇ ਸਾਨੂੰ ਗੁਰੂ ਸਾਹਿਬ ਦਾ ਹੁਕਮ ਨਹੀਂ ਹੋਇਆ। ਜਦੋਂ ਗੁਰੂ ਸਾਹਿਬ ਦਾ ਹੁਕਮ ਹੋਏਗਾ ਅਸੀਂ ਅੰਮ੍ਰਿਤ ਛਕ ਲਵਾਂਗੇ। ਗੁਰੂ ਸਾਹਿਬ ਨੇ ਤਾਂ ਹੁਕਮ ਕੀਤਾ ਹੋਇਆ ਹੈ ਕਿ ਸਾਰਿਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੈ। ਜਦੋਂ ਸੋਲਾਂ ਸੌ ਨੜਿਨਵੇਂ ਵਿੱਚ ਗੁਰੂ ਸਾਹਿਬ ਨੇ ਪਹਿਲੀ ਵਾਰੀ ਸਿੰਘਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਆਪ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਜੇ ਗੁਰੂ ਸਾਹਿਬ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਿਆ ਤਾਂ ਸਾਨੂੰ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਏਗਾ। ਇਹ ਅੱਤ ਦਾ ਜ਼ਰੂਰੀ ਵੀ ਹੈ। ਪੰਥ ਦੇ ਵਿੱਚ ਇੱਦਾਂ ਦਾ ਕੋਈ ਹੁਕਮ ਨਹੀਂ ਕਿ ਤੁਸੀਂ ਅੰਮ੍ਰਿਤ ਨਾ ਛਕੋ। ਸਭ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪੈਣਾ ਹੈ। ਕੋਈ ਮਹਾਂਪੁਰਖ ਦਾ ਪੁੱਤਰ ਹੋਵੇ ਜਾਂ ਕੋਈ ਬੰਦਗੀ ਕਰਨ ਵਾਲਿਆਂ ਦਾ ਰਿਸ਼ਤੇਦਾਰ ਹੋਵੇ ਜਾਂ ਗੁਰੂ ਸਾਹਿਬ ਜੀ ਦੀ ਕੁਲ ਵਿੱਚੋਂ ਵੀ ਹੋਵੇ, ਮਹਾਂਪੁਰਖਾਂ ਦੀ ਕੁਲ ਵਿੱਚੋਂ ਹੋਵੇ, ਸ਼ਹੀਦ ਸਿੰਘਾਂ ਦੀ ਕੁਲ ਵਿੱਚੋਂ ਹੋਵੇ, ਸਭ ਨੂੰ ਅੰਮ੍ਰਿਤ ਛਕਣਾ ਪੈਣਾ ਹੈ। ਇਹ ਕਹਿਣਾ ਕਿ ਸਾਡੇ ਵੱਡ ਵਡੇਰੇ ਗੁਰੂ ਸਾਹਿਬ ਦੀ ਬਹੁਤ ਸੇਵਾ ਕਰਦੇ ਸਨ, ਇਸ ਲਈ ਸਾਨੂੰ ਕੀ ਲੋੜ ਹੈ ਅੰਮ੍ਰਿਤ ਛਕਣ ਦੀ, ਇਸ ਤਰੀਕੇ ਨਹੀਂ ਹੋ ਸਕਦਾ। ਗੁਰੂ ਸਾਹਿਬ ਜੀ ਨੇ ਸਭ ਨੂੰ ਕਿਹਾ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪੈਣਾ ਹੈ। ਕਈ ਕਹਿੰਦੇ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਜ਼ਰੂਰੀ ਨਹੀਂ ਹੈ। ਉਹਨਾਂ ਨੂੰ ਜੇ ਪੁੱਛਿਆ ਜਾਏ ਇੰਨੀਆਂ ਸ਼ਹਾਦਤਾਂ ਕਿਸ ਵਾਸਤੇ ਹੋਈਆਂ? ਬੱਚੇ, ਬੁੱਢੇ, ਸਿੰਘ, ਨੌਜਵਾਨ ਤੇ ਬੀਬੀਆਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ। ਖਾਲਸੇ ਪੰਥ ਦੀ ਚੜ੍ਹਦੀ ਕਲਾ ਲਈ ਸਭ ਨੇ ਆਪਣੇ ਸੀਸ ਦਿੱਤੇ। ਜੇ ਅੱਜ ਅਸੀਂ ਸੁਖੀ ਹਾਂ ਤਾਂ ਉਹਨਾਂ ਸਾਰੇ ਸ਼ਹੀਦ ਸਿੰਘਾਂ ਕਰਕੇ, ਉਹਨਾਂ ਸ਼ਹੀਦਾਂ ਕਰਕੇ ਹੀ ਅਸੀਂ ਮੌਜਾਂ ਮਾਣਦੇ ਹਾਂ। ਕਈ ਵਾਰੀ ਮਾਤਾ ਪਿਤਾ ਆਪ ਤਾਂ ਅੰਮ੍ਰਿਤ ਛਕ ਲੈਂਦੇ ਨੇ, ਪਰ ਆਪਣੇ ਬੱਚਿਆਂ ਨੂੰ ਨਹੀਂ ਛਕਾਉਂਦੇ। ਉਹ ਕਹਿੰਦੇ ਨੇ ਸਾਡੇ ਬੱਚਿਆਂ ਦੀ ਆਪਣੀ ਮਰਜ਼ੀ ਹੈ, ਉਹ ਛਕਣਾ ਚਾਹੁੰਦੇ ਹੋਣ ਤਾਂ ਛਕ ਲੈਣ। ਪੁਰਾਤਨ ਗੁਰਸਿੱਖ ਐਵੇਂ ਨਹੀਂ ਸੀ ਕਰਦੇ। ਪੁਰਾਤਨ ਸਿੱਖ ਆਪਣੇ ਬੱਚਿਆਂ ਨੂੰ ਛੋਟੇ ਹੁੰਦੇ ਹੀ ਅੰਮ੍ਰਿਤ ਛਕਾ ਦਿੰਦੇ ਸਨ।
ਅੱਜ ਦਾ ਸਮਾਂ ਬੜਾ ਬੁਰਾ ਹੈ। ਬਾਅਦ ਵਿੱਚ ਬੱਚਿਆਂ ਨੇ ਅੰਮ੍ਰਿਤ ਛਕਣਾ ਹੈ ਜਾਂ ਨਹੀਂ ਛਕਣਾ, ਇਹ ਕੁਝ ਨਹੀਂ ਪਤਾ। ਬਾਅਦ ਵਿੱਚ ਬੱਚੇ ਗਲਤ ਕੰਮਾਂ 'ਚ ਫਸ ਜਾਂਦੇ ਨੇ, ਕੋਈ ਨਸ਼ਿਆਂ 'ਚ ਫਸ ਜਾਂਦਾ ਹੈ ਜਾਂ ਹੋਰ ਗਲਤ ਕੰਮਾਂ ਵਿੱਚ ਗਲਤਾਨ ਹੋ ਜਾਂਦੇ ਨੇ, ਤਾਂ ਫਿਰ ਮਾਪੇ ਰੋਂਦੇ ਨੇ, ਉਹ ਪਛਤਾਉਂਦੇ ਨੇ ਕਿ ਕਿਤੇ ਅਸੀਂ ਬੱਚਿਆਂ ਨੂੰ ਛੋਟੇ ਹੁੰਦੇ ਅੰਮ੍ਰਿਤ ਛਕਾਇਆ ਹੁੰਦਾ, ਜੇ ਉਹਨਾਂ ਨੂੰ ਚੰਗੀ ਸੰਗਤ ਵਿੱਚ ਰੱਖਿਆ ਹੁੰਦਾ ਤਾਂ ਅੱਜ ਸਾਡੇ ਬੱਚੇ ਗਲਤ ਕੰਮਾਂ 'ਚ ਨਾ ਫਸਦੇ। ਕਈ ਲੋਕ ਇਸ ਕਰਕੇ ਵੀ ਅੰਮ੍ਰਿਤ ਨਹੀਂ ਛਕਦੇ ਕਿ ਲੋਕ ਸਾਨੂੰ ਬਾਬਾ ਨਾ ਕਹਿਣ ਲੱਗ ਜਾਣ। ਜੇ ਕਿਸੇ ਨੇ ਅੰਮ੍ਰਿਤ ਛਕ ਲਿਆ, ਕੋਈ ਬਾਣੀ ਪੜ੍ਹਨ ਲੱਗ ਪਿਆ, ਜੇ ਕੋਈ ਗੁਰੂ ਘਰ ਜਾ ਕੇ ਸੇਵਾ ਕਰਦਾ ਹੈ, ਲੋਕ ਮਜ਼ਾਕ ਕਰਦੇ ਨੇ, ਲੈ ਬਾਬਾ ਬਣ ਗਿਆ, ਇਹ ਪਾਠ ਕਰਨ ਲੱਗ ਪਿਆ, ਸੇਵਾ ਕਰਨ ਲੱਗ ਪਿਆ, ਇਹ ਤਾਂ ਬਾਬਾ ਹੀ ਬਣ ਗਿਆ। ਕਲਯੁਗ ਇਸ ਨੂੰ ਹੀ ਕਹਿੰਦੇ ਨੇ। ਕੋਈ ਬੰਦਾ ਕਲੱਬ ਵਿੱਚ ਜਾਏ, ਭੈੜੇ ਗੀਤ ਸੁਣੇ, ਰੱਬ ਦਾ ਨਾਮ ਨਾ ਲਏ, ਇਹੋ ਜਿਹੇ ਸਾਰੇ ਕੰਮ ਕਰੇ ਜਿਹੜੇ ਗਲਤ ਨੇ, ਜਿਹੜੇ ਗਲਤ ਸਿੱਖਿਆ ਦਿੰਦੇ ਨੇ, ਉਹਨੂੰ ਲੋਕ ਵਧੀਆ ਕਹਿੰਦੇ ਨੇ। ਲੋਕ ਕਹਿੰਦੇ ਨੇ ਇਹਦੇ ਵਰਗੇ ਅਸੀਂ ਬੱਚੇ ਬਣਾਉਣੇ ਨੇ। ਉਹ ਕਹਿੰਦੇ ਨੇ ਇਹਨਾਂ ਨੂੰ ਆਪਣਾ ਆਦਰਸ਼ ਚੁਣੋ। ਸਾਡੇ ਲੋਕਾਂ ਦੇ ਇਹ ਹਾਲਾਤ ਨੇ, ਜਿਨ੍ਹਾਂ ਦਾ ਆਪਣਾ ਜੀਵਨ ਰੁਲਿਆ ਹੋਇਆ, ਅਸੀਂ ਉਹਨਾਂ ਨੂੰ ਆਪਣਾ ਆਦਰਸ਼ ਬਣਾਉਂਦੇ ਹਾਂ। ਇਹ ਗਲਤ ਕੰਮ ਕਰਕੇ ਕੀ ਅਸੀਂ ਗੁਰੂ ਸਾਹਿਬ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ? ਕੀ ਕਲਗੀਧਰ ਪਾਤਸ਼ਾਹ ਜੀ ਸਾਡੇ ਤੇ ਖੁਸ਼ ਹੋਣਗੇ? ਜੇ ਕਲਗੀਧਰ ਪਾਤਸ਼ਾਹ ਜੀ ਨੇ ਦਿਆਲ ਦਾਸ ਦਾ ਲੰਗਰ ਨਹੀਂ ਛਕਿਆ ਕਿਉਂਕਿ ਉਹਨੇ ਅੰਮ੍ਰਿਤ ਨਹੀਂ ਸੀ ਛਕਿਆ, ਤੇ ਜੇ ਗੁਰੂ ਸਾਹਿਬ ਜੀ ਦੇ ਘੋੜੇ ਨੇ ਉਸ ਦੇ ਤਲਾਬ ਚੋਂ ਪਾਣੀ ਨਹੀਂ ਪੀਤਾ ਕਿਉਂਕਿ ਦਿਆਲ ਦਾਸ ਨੇ ਅੰਮ੍ਰਿਤ ਨਹੀਂ ਸੀ ਛਕਿਆ। ਇਹ ਵਿਚਾਰ ਕਰਨ ਵਾਲੀ ਗੱਲ ਹੈ ਕਿ ਅੰਮ੍ਰਿਤ ਤਾਂ ਸਾਡੇ ਵਿੱਚੋਂ ਕਈਆਂ ਨੇ ਨਹੀਂ ਛਕਿਆ। ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ। ਕੀ ਗੁਰੂ ਸਾਹਿਬ ਸਾਡੇ ਤੇ ਖੁਸ਼ ਹੋਣਗੇ? ਕਲਗੀਧਰ ਪਾਤਸ਼ਾਹ ਜੀ ਦਿਆਲ ਦਾਸ ਨੂੰ ਬਚਨ ਕਰਨ ਲੱਗੇ। ਇਹ ਬਚਨ ਉਹਨਾਂ ਵਾਸਤੇ ਵੀ ਨੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ। ਕਲਗੀਧਰ ਪਾਤਸ਼ਾਹ ਜੀ ਉਹਨਾਂ ਲੋਕਾਂ ਨੂੰ ਵੀ ਬਚਨ ਕਰਦੇ ਨੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ। ਜਿਹੜੇ ਲੋਕ ਕਹਿੰਦੇ ਨੇ ਸਾਨੂੰ ਅਜੇ ਅੰਮ੍ਰਿਤ ਛਕਣ ਦਾ ਹੁਕਮ ਨਹੀਂ ਹੋਇਆ ਜਾਂ ਜਦੋਂ ਹੁਕਮ ਹੋਏਗਾ ਅਸੀਂ ਛਕ ਲਵਾਂਗੇ, ਉਹ ਇਸ ਕਥਾ ਨੂੰ ਹੁਕਮ ਵਜੋਂ ਸਮਝਣ। ਦਿਆਲ ਦਾਸ ਗੁਰੂ ਸਾਹਿਬ ਨੂੰ ਬੇਨਤੀ ਕਰਨ ਲੱਗਾ, ਮਹਾਰਾਜ ਪ੍ਰਸ਼ਾਦਾ ਛਕੋ। ਗੁਰੂ ਸਾਹਿਬ ਕਹਿਣ ਲੱਗੇ, ਅਸੀਂ ਤੇਰੇ ਕੋਲੋਂ ਨਹੀਂ ਛਕ ਸਕਦੇ ਕਿਉਂਕਿ ਤੂੰ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ। ਦਿਆਲ ਦਾਸ ਕਹਿਣ ਲੱਗਿਆ, ਮਹਾਰਾਜ ਸਾਡੇ ਸਾਰੇ ਵੱਡ ਵਡੇਰੇ ਗੁਰੂ ਸਾਹਿਬ ਦੇ ਸੇਵਕ ਸਨ। ਮੈਂ ਉਹਨਾਂ ਦੀ ਕੁਲ ਵਿੱਚੋਂ ਹਾਂ ਜਿਹੜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸੇਵਕ ਸਨ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਦਿਆਲ ਦਾਸ, ਗੁਰੂ ਨਾਨਕ ਦੇ ਘਰ ਵਿੱਚ ਕਦੀ ਕੁਲ ਨਹੀਂ ਵੇਖੀ ਜਾਂਦੀ, ਜਾਤ ਨਹੀਂ ਵੇਖੀ ਜਾਂਦੀ।
ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਕੁੱਲ ਨਹੀਂ ਦੇਖੀ ਜਾਂਦੀ, ਜਾਤ ਨਹੀਂ ਦੇਖੀ ਜਾਂਦੀ। ਪਰ ਅੱਜ ਹੰਕਾਰ ਵਸ ਹੋ ਕੇ ਲੋਕਾਂ ਨੇ ਜਾਤਾਂ ਦੇ ਅਨੁਸਾਰ ਗੁਰਦੁਆਰੇ ਬਣਾਏ ਹੋਏ ਨੇ। ਇਹ ਤਾਂ ਗੁਰੂ ਸਾਹਿਬ ਦਾ ਪਹਿਲਾ ਬਚਨ ਸੀ ਕਿ ਸਿੰਘੋ, ਜਾਤ ਪਾਤ ਨਹੀਂ ਕਰਨੀ। ਪਰ ਸਾਡੇ ਸੂਝਵਾਨ ਸਿੱਖਾਂ ਨੇ ਦੇਖਿਆ ਕਿ ਸਾਨੂੰ ਕੀ ਲੋੜ ਹੈ ਗੁਰੂ ਪਾਤਸ਼ਾਹ ਜੀ ਦੇ ਹੁਕਮ ਨੂੰ ਮੰਨਣ ਦੀ। ਉਹਨਾਂ ਨੇ ਇਹ ਗੁਰੂ ਸਾਹਿਬ ਦਾ ਹੁਕਮ ਨਹੀਂ ਮੰਨਿਆ ਤੇ ਜਾਤਾਂ ਅਨੁਸਾਰ ਗੁਰਦੁਆਰੇ ਬਣਾ ਦਿੱਤੇ। ਇਹੀ ਸਿੱਖ ਕੌਮ ਦੀ ਗਿਰਾਵਟ ਹੈ। ਜਦੋਂ ਕੌਮ ਨੂੰ ਜਾਤਾਂ ਪਾਤਾਂ ਵਿੱਚ ਵੰਡ ਦਿੱਤਾ ਤਾਂ ਕੌਮ ਚੜ੍ਹਦੀ ਕਲਾ ਵਿੱਚ ਨਹੀਂ ਜਾਏਗੀ। ਜਿਹੜੇ ਕੰਮ ਸਾਨੂੰ ਗੁਰੂ ਸਾਹਿਬ ਨੇ ਕਰਨ ਵਾਸਤੇ ਕਿਹਾ ਹੈ, ਉਹ ਤਾਂ ਅਸੀਂ ਕਰਦੇ ਨਹੀਂ, ਤੇ ਜਿਹੜੇ ਕੰਮ ਕਰਨ ਨੂੰ ਗੁਰੂ ਸਾਹਿਬ ਨੇ ਰੋਕਿਆ ਉਹ ਅਸੀਂ ਕਰਦੇ ਹਾਂ। ਹੋ ਸਕਦਾ ਹੈ ਇਹ ਬਚਨ ਕਿਸੇ ਨੂੰ ਦੁੱਖ ਵਾਲੇ ਲੱਗਣ, ਪਰ ਇਹ ਸੱਚਾਈ ਹੈ। ਜਿੰਨਾ ਪਿਆਰ ਪੁਰਾਤਨ ਗੁਰਸਿੱਖਾਂ ਵਿੱਚ ਆਪਣੇ ਗੁਰੂ ਸਾਹਿਬ ਵਾਸਤੇ ਸੀ, ਓਨਾ ਪਿਆਰ ਹੁਣ ਸਿੱਖਾਂ ਵਿੱਚ ਨਹੀਂ, ਕਿਉਂਕਿ ਉਹ ਗੁਰੂ ਦੀ ਗੱਲ ਨਹੀਂ ਮੰਨਦੇ, ਗੁਰੂ ਦੀ ਗੱਲ ਤੋਂ ਉਲਟ ਚੱਲਦੇ ਨੇ। ਗੁਰੂ ਸਾਹਿਬ ਦਾ ਹੁਕਮ ਸੀ ਕਿ ਸਿੰਘੋ, ਜਾਤ ਪਾਤ ਨਹੀਂ ਕਰਨੀ। ਅੱਜ ਸਾਰੇ ਜਾਤ ਪਾਤ ਕਰਦੇ ਨੇ। ਗੁਰੂ ਸਾਹਿਬ ਦਾ ਹੁਕਮ ਸੀ ਕਿ ਸਿੰਘੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਅੱਜ ਅੰਮ੍ਰਿਤ ਛਕਣ ਵਾਸਤੇ ਕੋਈ ਤਿਆਰ ਨਹੀਂ। ਗੁਰੂ ਸਾਹਿਬ ਦਾ ਹੁਕਮ ਸੀ ਤਿਆਰ ਬਰ ਤਿਆਰ ਰਹੋ। ਅੱਜ ਕੋਈ ਤਿਆਰ ਨਹੀਂ। ਗੁਰੂ ਸਾਹਿਬ ਦਾ ਹੁਕਮ ਸੀ ਬਾਣੀ ਕੰਠ ਕਰੋ, ਪਰ ਅੱਜ ਕੱਲ੍ਹ ਇਹੋ ਜਿਹੇ ਹਾਲਾਤ ਨੇ ਕਿ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ, ਉਹਨਾਂ ਨੂੰ ਗੁਰਮੁਖੀ ਆਉਂਦੀ ਨਹੀਂ, ਕਿਉਂਕਿ ਉਹਨਾਂ ਦੇ ਮਾਤਾ-ਪਿਤਾ ਹਿੰਦੀ ਵਿੱਚ ਗੱਲ ਕਰਦੇ ਨੇ। ਉਹ ਬੱਚੇ ਗੁਰਬਾਣੀ ਕਿਵੇਂ ਪੜ੍ਹ ਲੈਣਗੇ? ਬੱਚਿਆਂ ਨੂੰ ਗਾਣੇ ਤਾਂ ਕੰਠ ਹੋ ਸਕਦੇ ਨੇ, ਪਰ ਗੁਰਬਾਣੀ ਕੰਠ ਨਹੀਂ, ਕਿਉਂਕਿ ਮਾਂ-ਪਿਓ ਨੇ ਮਿਹਨਤ ਨਹੀਂ ਕੀਤੀ ਕਿ ਅਸੀਂ ਬੱਚਿਆਂ ਨੂੰ ਗੁਰਬਾਣੀ ਕੰਠ ਕਰਾ ਦਈਏ, ਇਤਿਹਾਸ ਸੁਣਾ ਦਈਏ। ਜੇ ਸਾਡੀ ਕੌਮ ਨੂੰ ਇਹ ਪਤਾ ਹੋਏ ਕਿ ਅਸੀਂ ਗੁਰੂ ਸਾਹਿਬ ਦੇ ਬਚਨ ਮੰਨਣੇ ਆ, ਤਾਂ ਕਦੇ ਵੀ ਕੋਈ ਕੌਮ ਨੂੰ ਢਾਹ ਨਹੀਂ ਲਾ ਸਕਦਾ। ਇਹ ਸਾਡੀਆਂ ਆਪਣੀਆਂ ਗਲਤੀਆਂ ਨੇ, ਇਹ ਸਾਡੀ ਆਪਣੀ ਗਿਰਾਵਟ ਹੈ, ਜਿਸ ਕਰਕੇ ਕੌਮ ਦਾ ਇਹ ਹਾਲ ਹੈ। ਕਲਗੀਧਰ ਪਾਤਸ਼ਾਹ ਜੀ ਦਿਆਲ ਦਾਸ ਨੂੰ ਕਹਿਣ ਲੱਗੇ, ਇਹ ਲੰਗਰ ਲੈ ਜਾ, ਇਹ ਸਾਨੂੰ ਪ੍ਰਵਾਨ ਨਹੀਂ, ਅਸੀਂ ਇਹ ਲੰਗਰ ਨਹੀਂ ਛਕ ਸਕਦੇ। ਦਿਆਲ ਦਾਸ ਬੜਾ ਉਦਾਸ ਹੋ ਗਿਆ। ਉਹਨੇ ਆਪਣੇ ਗੱਡਿਆਂ ਵਿੱਚ ਲੰਗਰ ਰੱਖ ਲਿਆ ਤੇ ਗੁਰੂ ਸਾਹਿਬ ਦੇ ਪਿੱਛੇ ਪਿੱਛੇ ਚੱਲਣ ਲੱਗਾ। ਉਹ ਗੁਰੂ ਸਾਹਿਬ ਨੂੰ ਬੇਨਤੀ ਕਰਦਾ ਰਿਹਾ, ਮਹਾਰਾਜ, ਪ੍ਰਸ਼ਾਦਾ ਛਕ ਲਓ, ਲੰਗਰ ਛਕ ਲਓ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਦਿਆਲ ਦਾਸ, ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈ, ਅਸੀਂ ਤੇਰਾ ਲੰਗਰ ਪ੍ਰਵਾਨ ਕਰ ਲਾਂਗੇ। ਪਰ ਦਿਆਲ ਦਾਸ ਨੇ ਗੁਰੂ ਸਾਹਿਬ ਦਾ ਹੁਕਮ ਨਹੀਂ ਮੰਨਿਆ। ਇੱਕ ਦਿਨ ਬੀਤਿਆ, ਦੋ ਦਿਨ ਬੀਤੇ, ਤਿੰਨ ਦਿਨ ਬੀਤ ਗਏ। ਦਿਆਲ ਦਾਸ ਗੁਰੂ ਸਾਹਿਬ ਦੇ ਪਿੱਛੇ ਪਿੱਛੇ ਜਾਂਦਾ ਰਿਹਾ ਤੇ ਬੇਨਤੀ ਕਰਦਾ ਰਿਹਾ, ਮਹਾਰਾਜ, ਲੰਗਰ ਛਕ ਲਓ। ਗੁਰੂ ਸਾਹਿਬ ਅੱਗੇ ਦੀ ਅੱਗੇ ਚੱਲੀ ਗਏ, ਹੋਰ ਥਾਵਾਂ ਤੇ ਜਾਂਦੇ ਗਏ, ਪਿੰਡਾਂ ਤੋਂ ਪਿੰਡ ਅੱਗੇ ਨਿਕਲਦੇ ਗਏ, ਪਰ ਦਿਆਲ ਦਾਸ ਗੁਰੂ ਸਾਹਿਬ ਦੇ ਪਿੱਛੇ ਪਿੱਛੇ ਚੱਲੀ ਗਿਆ।
ਉਹ ਬੇਨਤੀ ਕਰੀ ਗਿਆ, ਮਹਾਰਾਜ, ਪ੍ਰਸ਼ਾਦਾ ਛਕ ਲਓ, ਲੰਗਰ ਛਕ ਲਓ। ਕਲਗੀਧਰ ਪਾਤਸ਼ਾਹ ਜੀ ਨੇ ਫੇਰ ਕਿਹਾ, ਦਿਆਲ ਦਾਸ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈ, ਅਸੀਂ ਤੇਰਾ ਲੰਗਰ ਪ੍ਰਵਾਨ ਕਰ ਲਾਂਗੇ। ਪਰ ਦਿਆਲ ਦਾਸ ਉਦੋਂ ਵੀ ਨਹੀਂ ਮੰਨਿਆ। ਸਮਾਂ ਬੀਤਦਾ ਗਿਆ, ਹਫ਼ਤਾ ਬੀਤ ਗਿਆ। ਦਿਆਲ ਦਾਸ ਨੇ ਅਜੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਲਈ ਹਾਂ ਨਹੀਂ ਕੀਤੀ। ਗੁਰੂ ਸਾਹਿਬ ਨੇ ਉਸ ਨੂੰ ਫੇਰ ਕਿਹਾ, ਦਿਆਲ ਦਾਸ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈ, ਅਸੀਂ ਤੇਰਾ ਲੰਗਰ ਪ੍ਰਵਾਨ ਕਰ ਲਾਂਗੇ। ਸਿੰਘ ਦਿਆਲ ਦਾਸ ਨੂੰ ਕਹਿਣ ਲੱਗੇ, ਤੈਨੂੰ ਕਲਗੀਧਰ ਪਾਤਸ਼ਾਹ ਜੀ ਖੁਦ ਕਹਿ ਰਹੇ ਨੇ ਕਿ ਤੂੰ ਅੰਮ੍ਰਿਤ ਛਕ ਲੈ, ਤੂੰ ਬਹੁਤ ਭਾਗਾਂ ਵਾਲਾ ਹੈ, ਤੂੰ ਅਜੇ ਵੀ ਨਹੀਂ ਸਮਝ ਰਿਹਾ। ਕਿਤੇ ਗੁਰੂ ਸਾਹਿਬ ਨਾਰਾਜ਼ ਨਾ ਹੋ ਜਾਣ। ਜੇ ਗੁਰੂ ਸਾਹਿਬ ਨਾਰਾਜ਼ ਹੋ ਗਏ ਤਾਂ ਤੈਨੂੰ ਕਿਸੇ ਨਰਕ ਨੇ ਵੀ ਨਹੀਂ ਝੱਲਣਾ। ਇੱਕ ਹਫ਼ਤੇ ਬਾਅਦ ਦਿਆਲ ਦਾਸ ਨੂੰ ਸੋਝੀ ਆ ਗਈ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਕਿੰਨਾ ਜ਼ਰੂਰੀ ਹੈ। ਦਿਆਲ ਦਾਸ ਗੁਰੂ ਸਾਹਿਬ ਦੇ ਚਰਨਾਂ ਵਿੱਚ ਗਿਆ ਤੇ ਆਪਣਾ ਸਿਰ ਉਹਨਾਂ ਦੇ ਚਰਨਾਂ ਵਿੱਚ ਰੱਖ ਕੇ ਉਹਨਾਂ ਤੋਂ ਮਾਫੀ ਮੰਗੀ। ਉਹ ਕਹਿਣ ਲੱਗਿਆ, ਮਹਾਰਾਜ, ਮੇਰੀ ਗਲਤੀ ਮਾਫ ਕਰ ਦਿਓ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਮਾਫੀ ਕਿਉਂ ਮੰਗਦਾ ਹੈ? ਦਿਆਲ ਦਾਸ ਕਹਿਣ ਲੱਗਿਆ, ਮਹਾਰਾਜ, ਤੁਸੀਂ ਮੈਨੂੰ ਹਫ਼ਤੇ ਤੋਂ ਕਹਿ ਰਹੇ ਹੋ ਅੰਮ੍ਰਿਤ ਛਕ ਲੈ, ਪਰ ਮਹਾਰਾਜ, ਮੈਂ ਆਪ ਦੀ ਗੱਲ ਨਹੀਂ ਸੁਣੀ, ਮੈਂ ਆਪ ਦਾ ਹੁਕਮ ਨਹੀਂ ਮੰਨਿਆ। ਮੈਨੂੰ ਮਾਫ ਕਰੋ ਤੇ ਕਿਰਪਾ ਕਰੋ ਮਹਾਰਾਜ, ਮੈਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਦਿਓ। ਕਲਗੀਧਰ ਪਾਤਸ਼ਾਹ ਜੀ ਨੇ ਦਿਆਲ ਦਾਸ ਤੇ ਕਿਰਪਾ ਕੀਤੀ ਤੇ ਉਸ ਨੂੰ ਦਿਆਲ ਦਾਸ ਤੋਂ ਦਿਆਲ ਸਿੰਘ ਬਣਾ ਦਿੱਤਾ। ਉਸ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਦਿੱਤਾ। ਹੁਣ ਦਿਆਲ ਦਾਸ ਤੋਂ ਦਿਆਲ ਸਿੰਘ ਬਣ ਕੇ ਉਹ ਗੁਰੂ ਸਾਹਿਬ ਜੀ ਦੇ ਅੱਗੇ ਖੜ੍ਹਾ ਹੈ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਦਿਆਲ ਸਿੰਘ, ਜਾ ਪ੍ਰਸ਼ਾਦਾ ਲੈ ਕੇ ਆ, ਅਸੀਂ ਤੇਰਾ ਲੰਗਰ ਪ੍ਰਵਾਨ ਕਰਦੇ ਹਾਂ, ਲਿਆ ਅਸੀਂ ਤੇਰਾ ਪ੍ਰਸ਼ਾਦਾ ਛਕੀਏ। ਦਿਆਲ ਦਾਸ ਜਿਹੜਾ ਪ੍ਰਸ਼ਾਦਾ ਗੱਡੇ ਵਿੱਚ ਲੈ ਕੇ ਘੁੰਮ ਰਿਹਾ ਸੀ, ਉਹ ਖਰਾਬ ਹੋ ਗਿਆ, ਰੋਟੀਆਂ ਸੁੱਕ ਗਈਆਂ ਤੇ ਦਾਲ ਵਿੱਚੋਂ ਬਦਬੂ ਆਣੀ ਸ਼ੁਰੂ ਹੋ ਗਈ। ਦਿਆਲ ਸਿੰਘ ਕਹਿਣ ਲੱਗਾ, ਮਹਾਰਾਜ, ਮੈਂ ਨਵਾਂ ਪ੍ਰਸ਼ਾਦਾ ਬਣਾਉਣਾ, ਜਿਹੜਾ ਇਹ ਪਹਿਲਾ ਪ੍ਰਸ਼ਾਦਾ ਬਣਾ ਕੇ ਲਿਆਂਦਾ ਸੀ ਇਹ ਖਰਾਬ ਹੋ ਗਿਆ। ਗੁਰੂ ਸਾਹਿਬ ਕਹਿਣ ਲੱਗੇ, ਇਹੀ ਪ੍ਰਸ਼ਾਦਾ ਲਿਆ, ਤੂੰ ਇਹੀ ਲੰਗਰ ਲਿਆ। ਕਲਗੀਧਰ ਪਾਤਸ਼ਾਹ ਜੀ ਨੇ ਇੱਕ ਜਲ ਦੇ ਬਾਟੇ ਵਿੱਚੋਂ ਲੰਗਰ ਤੇ ਛਿੱਟਾ ਮਾਰਿਆ। ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਉਸ ਤੇ ਛਿੱਟਾ ਮਾਰਿਆ ਤਾਂ ਲੰਗਰ ਦੇ ਵਿੱਚੋਂ ਭਾਫਾਂ ਨਿਕਲਣੀਆਂ ਸ਼ੁਰੂ ਹੋ ਗਈਆਂ। ਇਸ ਤਰ੍ਹਾਂ ਲੱਗਣ ਲੱਗਿਆ ਜਿਵੇਂ ਲੰਗਰ ਹੁਣੇ ਤਿਆਰ ਹੋਇਆ ਹੋਵੇ। ਸਬਜ਼ੀਆਂ ਤੇ ਪ੍ਰਸ਼ਾਦੇ ਦੋਵੇਂ ਗਰਮ ਹੋ ਗਏ। ਉਸ ਲੰਗਰ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਛਕਿਆ ਤੇ ਸਾਰੀ ਸੰਗਤ ਨੇ ਛਕਿਆ। ਗੁਰੂ ਸਾਹਿਬ ਨੇ ਦਿਆਲ ਸਿੰਘ ਦਾ ਪ੍ਰਸ਼ਾਦਾ ਪ੍ਰਵਾਨ ਕਰ ਲਿਆ। ਸੱਤ ਦਿਨ ਬਾਅਦ ਦਿਆਲ ਦਾਸ ਨੂੰ ਸਮਝ ਲੱਗੀ ਕਿ ਦਿਆਲ ਸਿੰਘ ਬਣਨਾ ਕਿੰਨਾ ਜ਼ਰੂਰੀ ਹੈ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਕਿੰਨਾ ਜ਼ਰੂਰੀ ਹੈ।
ਅਸੀਂ ਰੱਬ ਨੂੰ ਅਰਦਾਸ ਕਰੀਏ ਕਿ ਸਾਨੂੰ ਕਿੰਨਾ ਚਿਰ ਹੋ ਗਿਆ ਗੁਰਦੁਆਰੇ ਆਂਦੇ, ਸਾਨੂੰ ਅਜੇ ਵੀ ਸਮਝ ਨਹੀਂ ਲੱਗੀ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਕਿੰਨਾ ਜ਼ਰੂਰੀ ਹੈ। ਮਹਾਰਾਜ ਸਾਡੇ ਸਭ ਤੇ ਕਿਰਪਾ ਕਰਨ, ਸਾਨੂੰ ਆਪਣੇ ਚਰਨਾਂ ਵਿੱਚ ਲਗਾਉਣ ਤੇ ਖੰਡੇ ਬਾਟੇ ਦੀ ਦਾਤ ਦੇਣ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।